ਔਰ ਕਿਸੇ ਵੇਲੇ ਇਹਨਾਂ 5 ਜੂਨ ਨੂੰ ਇੱਕ ਇਹ ਵੀ ਕੰਮ ਕਰਕੇ ਵੇਖਿਆ। ਬਾਬਾ ਜਰਨੈਲ ਸਿੰਘ ਜੀ ਹੁਣਾਂ ਕੋਲ ਇਹਨਾਂ ਆਪਣੇ ਆਦਮੀ ਘੱਲ ਕੇ ਤਿੰਨ ਤਰ੍ਹਾਂ ਦੀਆਂ ਲਾਲਚ ਦਿੱਤੇ। ਤੁਸੀਂ ਸੋਚ ਕੇ ਵੇਖੋ, ਪਹਿਲਾ ਲਾਲਚ ਇਹ ਦਿੱਤਾ ਵੀ ਤੁਸੀਂ ਦੁਨੀਆ ਵਿੱਚੋਂ ਕਿਸੇ ਵੀ ਦੇਸ਼ ਦੀ ਸਿਟੀਜ਼ਨਸ਼ਿਪ, ਗ੍ਰੀਨ ਕਾਰਡ ਕਹਿ ਲਓ ਜਿਹਨੂੰ ਆਪਾਂ ਆਖਨੇ ਆ, ਕਿਸੇ ਵੀ ਮੁਲਕ ਵਿੱਚ ਰਹਿਣਾ ਚਾਹੁੰਦੇ ਹੋ, ਤੁਹਾਡਾ ਉੱਥੇ ਰਹਿਣ ਦਾ ਪ੍ਰਬੰਧ ਪੱਕੇ ਤੌਰ ਤੇ ਕਰ ਦਿੰਨੇ ਆ, ਸਹੂਲਤਾਂ, ਤੁਹਾਡੀ ਸੇਵਾ ਵਿੱਚ ਆਦਮੀ, ਤੁਸੀਂ ਇਹ ਮੰਗਾਂ ਤਿਆਗ ਦਿਓ। ਦੂਜੀ ਗੱਲ, ਤੁਸੀਂ ਆਪਣੇ ਪੰਜ ਬੰਦਿਆਂ ਦੇ ਖਾਤੇ ਦੇ ਦਿਓ, ਬੈਂਕ ਦੇ ਖਾਤੇ, ਅਮਰੀਕਾ ਦੇ ਲੱਖਾਂ ਡਾਲਰ, ਸਪਸ਼ਟ ਸ਼ਬਦਾਂ ਵਿੱਚ ਕਹੋ ਤੇ ਮੂੰਹ ਮੰਗਵੀਂ ਤੁਹਾਨੂੰ ਮਾਇਆ ਤੁਹਾਡੇ ਬੈਂਕ ਖਾਤਿਆਂ ਵਿੱਚ ਪਾ ਦਿੰਨੇ ਆ। ਤੁਸੀਂ ਇਹ ਸਿੱਖ ਕੌਮ ਦੀਆਂ ਮੰਗਾਂ, ਪੰਜਾਬ ਦੀ ਹੱਕੀ ਮੰਗਾਂ ਤਿਆਗ ਦਿਓ। ਜੇ ਤੁਹਾਨੂੰ ਇਹ ਵੀ ਨਹੀਂ ਪ੍ਰਵਾਨ, ਅਸੀਂ ਤੁਹਾਨੂੰ ਪੰਜਾਬ ਦੇ ਹੀ ਇੱਕ ਵਾਰੀ ਤੁਹਾਨੂੰ ਝੂਠਾ ਗ੍ਰਿਫਤਾਰ ਕਰਾਂਗੇ। ਇਹ ਲਾਲਚ ਦਿੱਤੇ ਉਹਨਾਂ। ਬਾਅਦ ਵਿੱਚ ਅਸੀਂ ਕਾਨੂੰਨ ਤਹਿਤ ਵਿਉਂਤਬੰਦੀ ਬਣਾ ਕੇ ਤੁਹਾਨੂੰ ਪੰਜਾਬ ਦੀ ਲੀਡਰਸ਼ਿਪ ਵਿੱਚੋਂ ਤੇ ਤੁਹਾਨੂੰ ਰਾਜਨੀਤਿਕ ਤੌਰ ਤੇ ਵੱਡਾ ਅਹੁਦਾ ਦੇ ਦਿੰਨੇ ਆ, ਪਰ ਤੁਸੀਂ ਇਹ ਹੱਕੀ ਮੰਗਾਂ ਤਿਆਗ ਦਿਓ। ਸੰਤ ਬਾਬਾ ਜਰਨੈਲ ਸਿੰਘ ਜੀ ਮਹਾਨ ਸੂਰਮੇ ਆਤਮਾ, ਸੂਰਬੀਰ ਬਚਨ ਕੇ ਬਲੀ ਨੇ, ਨਾ ਉਹ ਕਿਸੇ ਲਾਲਚ ਤੇ ਡੋਲੇ। ਉਹਨਾਂ ਆਪਣੀਆਂ ਧਰਮ ਦੀਆਂ, ਕੌਮ ਦੀਆਂ, ਪੰਜਾਬ ਦੀਆਂ ਹੱਕੀ ਮੰਗਾਂ ਨਾਲ ਸਮਝੌਤਾ ਨਹੀਂ ਕੀਤਾ।